ਹਾਂਜੀ ਬਾਈ, ਕੀ ਹਾਲ ਚਾਲ ਆ?
ਮਗਰੋਂ ਕੈਮਰਾ ਜੇਸੀਬੀ ਤੇ ਕਰ ਲਈ।
ਕਿਸਾਨ ਮੇਲੇ ਤੇ ਆਏ ਆ ਤੇ ਇੱਥੇ ਆਪਣਾ ਇੱਕ ਸੱਜਣ ਮਿਲਿਆ ਤੇ ਮਿਲਾਉਂਦੇ ਆ ਤੁਹਾਨੂੰ ਉਹਦੇ ਨਾਲ, ਪੁਰਾਣਾ ਸੱਜਣ ਹੈ, ਤੁਸੀਂ ਜਾਣਦੇ ਹੋ।
ਬੋਲੀ ਨਾਲ।
ਬਾਈ, ਕੀ ਹਾਲ ਹੈ?
ਵਧੀਆ ਵੀਰ, ਕੀ ਹਾਲ ਹੈ?
ਹੋਰ ਠੀਕ ਠਾਕ ਹੋ?
ਵਧੀਆ ਭਾਈ, ਚੜ੍ਹਦੀ ਕਲਾ।
ਤੇ ਕਿਵੇਂ ਲੱਗਿਆ ਮੇਲਾ ਮਲੋਟ ਦਾ?
ਬਸ ਠੀਕ ਆ, ਵਧੀਆ ਮੇਲੇ ਵਰਗਾ ਮੇਲਾ, ਪਰ ਇਹ ਨਾ ਕੋ ਥੋੜਾ ਜਿਹਾ ਵੱਖਰਾ ਜਿਹਾ ਚੀਜ਼ ਜਿਹੜੀ ਕਿ ਮੇਰੇ ਵਾਸਤੇ, ਲੋਕਾਂ ਵਾਸਤੇ ਖਾਸ ਹੋਊਗੀ, ਪਰ ਮੈਨੂੰ ਕੋਈ ਪੋਜ਼ਿਟਿਵ ਰਿਵਿਊ ਜਿਹਾ ਮਿਲਿਆ ਨਹੀਂ ਮੇਲੇ 'ਚ।
ਹੂੰ ਅੱਛਾ, ਨਵੀਂ ਚੀਜ਼ ਦੇਖਣ ਨੂੰ ਨਹੀਂ ਮਿਲੀ ਕੋਈ?
ਨਵੀਂ ਚੀਜ਼ ਕੀ, ਜਿਹੜਾ ਆਮ ਜ਼ਿਮੀਂਦਾਰ ਆ ਨਾ ਬਾਈ, ਆਮ ਜ਼ਿਮੀਂਦਾਰ ਵਾਸਤੇ ਨਹੀਂ ਕੁਛ ਮਿਲਿਆ।
ਬਿਲਕੁਲ ਜੀ,
ਠੀਕ ਹੈ, ਤੇ
ਵੀ ਆਮ ਜ਼ਿਮੀਂਦਾਰ ਵਾਸਤੇ ਇੱਥੇ ਕੁਛ ਵੀ ਨਹੀਂ, ਇਕੱਲੇ ਬੀਜ ਤੋਂ ਇਲਾਵਾ, ਸਪਰੇਆਂ ਤੋਂ ਇਲਾਵਾ, ਹਨਾ।
ਨਹੀਂ ਸਹੀ ਹੈ।
ਸੰਦ ਚ ਵੀ ਯਾਰ ਮਹਿੰਗੇ ਤੋਂ ਮਹਿੰਗਾ ਸੰਦ ਆ, ਚਾਰ ਪੰਜ ਕਿੱਲੇ ਵਾਲਾ ਬੱਸੋਂ ਬਾਹਰ ਕੰਮ ਆ ਨਾ।
ਪਰ ਨਾ ਵੀ ਆਪਣੀ ਨਾ ਨਹੀਂ ਸਹੀ ਹੈ। ਮੇਨ ਨਾ ਵੀ ਕਿਸਾਨ ਭਰਾਵਾਂ ਨੂੰ ਵੱਧ ਤੋਂ ਵੱਧ ਇਹ ਬੇਨਤੀ ਹੈ, ਭਲਾ ਅਪੀਲ ਲਾ ਲਓ ਵੀ ਜੇ ਬਈ ਹੋਰ ਕਿਸਾਨ ਭਰਾ ਆਪਦੇ ਥਰੂ ਕੋਈ ਦੇਸੀ ਹੈ ਨਾ, ਕੋਈ ਕਾਸੇ ਦਾ ਬੀਜ ਤਿਆਰ ਕਰਦਾ, ਉਹ ਬਈ ਮੇਲੇ ਤੇ ਜ਼ਰੂਰ ਛੋਟਾ ਕਿਸਾਨ ਭਰਾ ਆਉਂਦਾ ਨਹੀਂ ਮੇਲੇ ਤੇ ਸੰਗਦਾ ਵੀ ਆਪਣਾ ਕੰਮ ਨਹੀਂ ਚੱਲਣਾ।
ਹਾਂ, ਜ਼ਰੂਰ ਜ਼ਰੂਰ ਜ਼ਰੂਰ, ਦੇਸੀ ਬੀਜ, ਘਰ ਦਾ ਬੀਜ।
ਵੱਡੇ ਬਈ ਜੋ ਕਿਸਾਨ ਭਰਾ ਸਟਾਲਾਂ ਲਾਈ ਬੈਠੇ ਆ ਵੱਡੇ ਕੰਪਨੀ ਵਾਲੇ, ਉਹਨਾਂ ਦਾ ਵਿਕੀ ਜਾਂਦਾ। ਮਿੱਤਰੋ, ਤੁਸੀਂ ਕਾਹਦੀ ਸੰਗ ਹੈ, ਇੱਥੇ ਆਇਆ ਕਰੋ ਬਈ, ਨਵਾਂ ਵੀ ਵਿਖਾਓ।
ਹਾਂ,
ਨਵਾਂ ਵੀ ਕੀ ਹੈ, ਜਿਹੜੇ ਵੱਡੇ ਸੰਦ ਦਾ ਲਟਮ ਪਟਮ ਹੈ ਤਾਂ ਬਈ ਵੱਡੇ ਜ਼ਿਮੀਂਦਾਰ ਦਾ ਤਾਂ ਕੰਮ ਹੈ, ਪੂਰਾ ਵਧੀਆ ਫਾਇਦਾ
ਕੰਮ ਆ ਬਈ।
ਵੱਡੇ ਤਾਂ ਪਹਿਲਾਂ ਹੀ ਸ਼ਾਹ ਹੋਏ ਬੈਠੇ ਆ ਨਾ।
ਹੈ। ਪਰ ਬਈ
ਤੇ
ਇਹਦਾ ਤਗੜਾ ਲੈਵਲ, ਹਾਈ ਲੈਵਲ ਹੋ ਗਿਆ ਨਾ ਇਹਦਾ
ਛੋਟੇ ਵਾਸਤੇ ਹਾਈ ਲੈਵਲ ਹੋ ਗਿਆ ਬਿਲਕੁਲ, ਹਰੇਕ ਦੇ
ਹਾਂ ਹਾਂ
ਇਹਦਾ ਹਾਈ ਲੈਵਲ ਹੋ ਗਿਆ।
ਬਜਟ ਤੋਂ ਬਾਹਰ ਹੈ, ਠੀਕ ਹੈ,
ਠੀਕ ਹੈ।
ਹਾਂ,
ਹਰੇਕ ਦੇ ਬਜਟ ਦੇ ਵਿੱਚ ਵੀ ਹੋ ਸਕਦਾ ਬਈ, ਪਰ ਜਿਹੜਾ ਮੇਨ ਚੀਜ਼ਾਂ ਤਾਂ ਮਨਮਾਨੇ ਬਈ ਇਹੀ ਗੱਲ ਹੈ ਨਾ ਵੀ ਜਿਹੜਾ ਆਪਣੇ ਕੋਈ ਨਵੀਂ ਖੇਤੀ ਦੇ ਵਿੱਚ ਸੁਧਾਰ ਕੀਤਾ, ਨਵਾਂ
ਹਾਂ ਹਾਂ
ਸੁਧਾਰ ਜਿਵੇਂ ਯਾਰ, ਜਿਵੇਂ ਆ ਆ ਗੰਢਾ ਹੋ ਗਿਆ, ਆ ਜਿਹੜਾ ਤੂੰ ਦੱਸਿਆ ਸੀਗਾ, ਉਹ ਕੀ ਕਹਿੰਦੇ ਹੁੰਦੇ ਆ, ਲਸਣ, ਇਹੋ ਜਿਹੇ ਬੀਜਾਂ 'ਚ ਸੋਧ ਕੀਤੀ ਜਾਵੇ ਹਨਾ।
ਬੀਜ ਆਇਆ ਹੈ। ਹਾਂ ਹਾਂ, ਲਸਣ ਹੋ ਗਈ, ਹਾਂ ਬਿਲਕੁਲ। ਜਿਵੇਂ ਹੁਣ ਕਣਕ ਹੈ ਬਈ, ਜਿੱਥੇ ਕਣਕ ਵੀਹ ਕੁਆਟਰ ਹੋਈ ਜਾਂਦੀ ਹੈ ਕਿਸੇ ਭਰਾ ਦੀ ਪੱਚੀ ਹੋਵੇ, ਉਹ ਵੀਹ ਬਾਰੇ ਫੋਕਸ ਹੋਵੇ।
ਕਣਕ, ਕਿਉਂਕਿ ਅੱਜ ਕੱਲ ਨਾ ਅ, ਕੁਦਰਤੀ ਬੀਜ ਬਹੁਤ ਉੱਗਦੇ ਆ ਕਣਕ ਦੇ,
ਹਾਂ, ਛੋਟੇ ਕਿਸਾਨ ਵੀ ਬਹੁਤ ਸੋਧ ਕਰੀ ਬੈਠੇ ਆ,
ਕਰੀ ਬੈਠੇ ਕੁਦਰਤੀ।
ਕਰੇ ਆਉਂਦੇ ਨਹੀਂ ਬਈ, ਆਉਂਦੇ ਨਹੀਂ।
ਸੰਗ ਦੇ ਮਾਰੇ ਅੱਗੇ ਨਹੀਂ ਆਉਂਦੇ ਹਨਾ।
ਪਰ ਮੇਨ ਗੱਲ ਇਹ ਹੈ ਬਈ ਨਿਮਾਣਾ, ਇੱਕ ਗੱਲ ਹੋਰ ਹੈ ਬਈ, ਹੁਣ ਵੀ ਫੋਕਸ ਵੱਡੀ ਮਸ਼ੀਨਰੀ ਹੈ, ਟਰੈਕਟਰ ਹੈ, ਇੱਥੇ ਤਾਂ ਪੈਸਾ ਲੱਗਣਾ ਹੈ,
ਹਾਂ, ਆਉਂਦੇ ਸੰਗਦੇ ਨਹੀਂ ਆਉਂਦੇ ਉਦਾਹਰਨਾ ਇਹ ਤਾਂ ਲੱਗਣਾ।
ਹਾਂ, ਲੱਗਣਾ ਹੈ।
ਜਿੱਥੇ ਕਿਸਾਨ ਦੀ ਆਮਦਨ ਆਵੇ ਕੋਈ ਮੇਨ ਫੋਕਸ ਮੇਲੇ ਦਾ ਉੱਥੇ ਰਹਿ।
ਹਾਂ ਹਾਂ ਹਾਂ
ਹੁਣ ਆ ਮੇਰੇ ਵਰਗਾ ਕਿੱਥੋਂ ਲੈ ਲੂਗਾ ਕਿੱਡਾ ਤਗੜਾ ਜੌਂਡੀਅਰ, ਇਹਦੀ ਮਸ਼ਹੂਰੀ ਕਰੀ ਆ।
ਹਾਂ, ਸਹੀ ਗੱਲ ਆ ਵੀ ਵੱਡੇ ਵੱਡੇ ਟਰੈਕਟਰ ਆ।
ਹੁਣ ਕਿੱਥੋਂ ਲੈ ਲਾਂਗੇ ਆਪਾਂ? ਇਹਦੇ ਤਾਂ ਟਾਇਰ ਨਹੀਂ ਖਰੀਦ ਸਕਦੇ,
ਨਹੀਂ ਨਹੀਂ ਬਿਲਕੁਲ
ਹਾਂ
ਆਹ ਟਾਇਰ ਨਹੀਂ ਇਹਦਾ ਖਰੀਦ ਸਕਦੇ ਆਪਾਂ, ਹੈ।
ਹਾਂ,
ਚੀਜ਼ ਚੰਗੀ ਬਵੰਜਾ ਦਾ ਜੌਂਡੀਅਰ, ਪਰ ਤਗੜੀਆਂ ਚੀਜ਼ਾਂ ਨਾ
ਸਹੀ ਹੈ ਬਿਲਕੁਲ।
ਤਗੜੀਆਂ ਚੀਜ਼ਾਂ ਤਗੜਿਆਂ ਵਾਸਤੇ ਆ ਨਾ, ਵੱਡੇ ਘਰਾਣਿਆਂ ਵਾਸਤੇ।
ਵੀ ਅਸੀਂ ਹੈਗੇ ਉਹ ਜਿਹੇ ਚਾਰ ਪੰਜ ਕਿੱਲੇ ਵਾਲੇ।
ਹਾਂ,
ਚਲ ਬਾਈ ਕੋਲੇ ਤਾਂ ਹੈਗੀ ਆ, ਪਰ ਮੇਰਾ ਇਹ ਰੁਚੀ ਹੁੰਦੀ ਆ ਵੀ ਛੋਟੇ ਕਿਸਾਨ ਵਾਸਤੇ ਕੁਝ ਚੀਜ਼ ਪਸੰਦ ਆਏ ਨੇ, ਉਹ ਵੇਖੇ ਆ, ਮਨ ਖੁਸ਼ ਹੋਇਆ।
ਨਹੀਂ ਨਹੀਂ ਬਈ, ਇਹ ਵੀ ਕਿਸਾਨ ਭਰਾ ਬਜਟ ਤੋਂ ਬਾਹਰ ਹੈ,
ਸਾਹਣ ਜਿਵੇਂ ਬਾਈ ਦਾ ਹਿੰਦੁਸਤਾਨ ਸਾਹਣ ਹੋ ਗਿਆ, ਬਾਈ ਦਾ ਹੀਰਾ, ਉਹ ਸੇਧ
ਬਹੁਤ ਸੇਧ ਮਿਲਦੀ ਹੈ ਬਈ।
ਤੇ
ਮਿਲਦੀ ਆ
ਹਾਂ।
ਰੌਣਕ ਮੇਲਾ ਬਾਕੀ ਪੂਰਾ ਸੀਗਾ ਮੇਲੇ ਦੇ ਵਿੱਚ।
ਹਾਂ, ਬਾਕੀ ਠੀਕ ਆ, ਬੰਬ ਵਧੀਆ, ਟਾਇਰ ਇੱਕ ਚੰਗਾ ਲੱਗਿਆ ਮੈਨੂੰ।
ਟਾਇਰ ਬਹੁਤ ਵੱਡਾ ਪਿਆ ਸੀ ਨਾ ਬੀਕੇਡੀ ਦਾ।
ਹਾਂ,
ਤੇ ਪ੍ਰਬੰਧ ਕਿਵੇਂ ਲੱਗਿਆ?
ਬਹੁਤ ਘੈਂਟ ਬਸ।
ਠੀਕ ਲੱਗਿਆ। ਠੀਕ ਆ ਬਾਈ, ਸ਼ੇਅਰ ਕਰ ਦਿਓ ਵੀਡੀਓ, ਕੱਲ ਨੂੰ ਮੇਲਾ ਲੱਗਣਾ, ਆਇਓ ਜੀ।
ਜੀ।